ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੁਣ ਹੋ ਰਿਹਾ ਸਵੇਰ ਦਾ ਸੱਤ ਵਜੇ ਦਾ, ਸੱਤ ਵੱਜ ਚੁੱਕੇ ਨੇ। ਕੱਪੜੇ ਮੈਂ ਧੋ ਕੇ ਪਾਈ ਸੁੱਕਣੇ ਬਾਹਰ, ਕੱਪੜੇ ਧੋ ਕੇ ਫੇਰ ਮੈਂ ਅੰਦਰ ਆਈ। ਹਜੇ ਮੇਰੇ ਚਾਹ ਵਾਲੇ ਭਾਂਡੇ ਵੀ ਮਾਂਜਣ ਵਾਲੇ ਪਏ ਨੇ। ਮੈਨੂੰ ਬਸ ਲਾਲਚ ਹੋ ਗਿਆ ਵੀ ਮੈਂ ਕੱਪੜੇ ਧੋ ਲਾਂ ਪਹਿਲੇ, ਕਿਉਂਕਿ ਮੈਂ ਸੈਮੀ ਮਸ਼ੀਨ ਧੋਤੇ ਨੇ, ਤਾਂ ਕਰਕੇ ਐਂ ਹੋ ਗਿਆ ਵੀ ਚਲ ਕੱਪੜੇ ਆ ਤੇ ਟਾਈਮ ਲੱਗ ਜੇ, ਪਹਿਲਾਂ ਧੁੱਪ ਚੜੇ ਹੁੰਦੇ, ਫਿਰ ਬਾਹਰ ਔਖਾ ਹੋ ਜਾਂਦਾ ਕੰਮ ਕਰਨਾ। ਤੇ ਹੁਣ ਮੈਂ ਕਰਦੀ ਹਾਂ ਅੰਦਰਲੇ ਕੰਮ। ਤੇ ਬਾੜੀ 'ਚ ਤੋੜੇ ਨੇ ਕੱਦੂ। ਹੁਣ ਅੱਜ ਤੇ ਕੱਲ੍ਹ ਪੂਰੇ ਕੱਦੂ ਮਿਲਣਗੇ ਜਿੰਨੇ ਲੱਗੇ ਹੋਏ ਨੇ। ਉਸ ਤੋਂ ਬਾਅਦ ਫਿਰ ਇੱਕਦਮ ਫੁੱਲ ਸਟਾਪ ਲੱਗ ਜਾਂਦਾ। ਫਿਰ ਫਿਰ ਜਿਹੜਾ ਨਵਾਂ ਪੂਰ ਲੱਗਦਾ ਫਿਰ ਉਹ ਆਉਂਦਾ, ਦੋ ਤਿੰਨ ਦਿਨ ਉਹ ਉਤਰ ਜਾਂਦੇ, ਦੋ ਦੋ ਚਾਰ ਚਾਰ ਕਰਕੇ, ਫਿਰ ਤਿੰਨ ਚਾਰ ਦਿਨਾਂ ਵਾਸਤੇ ਫਿਰ ਰੁਕ ਜਾਂਦੇ ਨੇ, ਬਸ ਐਂ ਚੱਲਦਾ। ਤੇ ਹੈਗੇ ਨੇ ਕੱਦੂ, ਕਿੰਨੇ ਸੋਹਣੇ ਲੱਗਦੇ ਨੇ ਆਪਣੇ ਘਰ ਦੇ ਤਾਜ਼ੇ ਤਾਜ਼ੇ ਕੱਦੂ। ਚਲੋ ਜੀ, ਤੇ ਅੱਜ ਮੈਂ ਬ੍ਰੇਕਫਾਸਟ ਵਿੱਚ ਬਣਾਉਂਗੀ ਆਪਣੇ ਓਟ ਮੀਲ। ਐਡਾ ਵੱਡਾ ਕੋਈ ਟੈਨਸ਼ਨ ਨਹੀਂ। ਦਵਿੰਦਰ ਕਹਿੰਦੇ ਮੈਂ ਬੇਸਨ ਚੀਲਾ ਖਾਣਾ, ਉਹ ਓਟ ਮੀਲ ਨਹੀਂ ਖਾਂਦੇ, ਦਲੀਆ ਨਹੀਂ ਖਾਂਦੇ, ਬਨਾਨਾ ਸਮੂਦੀ ਨਹੀਂ ਉਹ ਉਹਨਾਂ ਨੂੰ ਅੱਛੀ ਲੱਗਦੀ, ਬਸ ਇਹ ਚੀਜ਼ਾਂ ਉਹ ਖਾਂਦੇ ਨਹੀਂਗੇ। ਉਹਨਾਂ ਲਈ ਬਣਾਉਂਗੀ ਬੇਸਨ ਚੀਲਾ, ਮੈਂ ਆਪਣੇ ਲਈ ਬਣਾਉਂਗੀ ਓਟ ਮੀਲ। ਤੇ ਲੰਚ ਵਿੱਚ ਸਾਡਾ ਨਾ ਐਂ ਜੈਸ਼ ਕਿਤੇ ਜਾਣ ਦਾ, ਦੋ ਘੰਟੇ ਕੰਮ ਲਈ ਕਿਤੇ ਬਣ ਰਿਹਾ ਪ੍ਰੋਗਰਾਮ, ਤੇ ਦਵਿੰਦਰ ਕਹਿੰਦੇ ਲੰਚ ਲਈ ਕੁਛ ਨਾ ਬਣਾ, ਹਲੇ ਕੱਚਾ ਪੱਕਾ ਜਿਹਾ ਹੀ ਆ। ਤੇ ਮੇਰੇ ਕੋਲ ਕੱਲ੍ਹ ਵਾਲੀ ਤੋਰੀਆਂ ਦੀ ਸਬਜ਼ੀ ਪਈ ਆ ਬਿਨਾਂ ਦੁੱਧ ਤੋਂ, ਤੇ ਕੁਛ ਰਾਤ ਵਾਲੀ ਐਗ ਕਰੀ ਵੀ ਪਈ ਆ। ਫਿਰ ਦਵਿੰਦਰ ਕਹਿੰਦੇ ਜੇ ਆਪਾਂ ਨਾ ਆਪਾਂ ਨੂੰ ਲੰਚ ਘਰੇ ਕਰਨਾ ਪੈ ਗਿਆ ਤਾਂ ਫਿਰ ਆਪਣੇ ਕੋਲ ਸਬਜ਼ੀਆਂ ਪਈਆਂ ਨੇ, ਵੀ ਲੰਚ ਵਾਸਤੇ ਸਬਜ਼ੀ ਨਾ ਬਣਾਈ। ਪਤਾ ਨਹੀਂ ਕੀ ਕਹਿ ਰਿਹਾ ਭਾਈ। ਤੇ ਇਸ ਕਰਕੇ ਲੰਚ ਵਾਸਤੇ ਮੈਂ ਕੁਛ ਨਹੀਂ ਸਬਜ਼ੀ ਬਣਾਉਂਗੀ, ਫਿਰ ਮੈਂ ਸ਼ਾਮ ਨੂੰ ਬਣਾਉਂਗੀ ਸਿੱਧਾ। ਲੰਚ ਵਾਸਤੇ ਸਬਜ਼ੀਆਂ ਪਈਆਂ ਨੇ, ਬਸ ਤੋਰੀਆਂ 'ਚ ਦੁੱਧ ਪਾ ਲਾਂਗੇ ਜੇ ਅਸੀਂ ਘਰੇ ਹੋਏ ਤਾਂ, ਐਗ ਕਰੀ ਪਈ ਆ, ਆਟਾ ਗੁੰਨ ਲਾਂਗੇ। ਤੇ ਬਸ ਮੈਂ ਹੁਣ ਇਕੱਲੇ ਬ੍ਰੇਕਫਾਸਟ ਦੀ ਤਿਆਰੀ ਕਰਨੀ ਆ। ਤੇ ਅੱਜ ਡਸਟਿੰਗ ਕੁਛ ਨਹੀਂ ਕਰਨੀ, ਕੁਛ ਨਹੀਂ ਕੁਛ ਨਹੀਂ ਕਰਨੀ ਹੈਗੀ। ਫਿਰ ਪਤਾ ਨਹੀਂ ਕੋਈ ਮਨ ਬਣ ਜੇ ਬੈਠੇ ਤੇ ਕੁਛ ਕਹਿ ਨਹੀਂ ਸਕਦੇ। ਹਜੇ ਤਾਂ ਮੈਨੂੰ ਆਇਆ ਵੀ ਮੈਂ ਕੁਛ ਡਸਟਿੰਗ ਵਗੈਰਾ ਸਾਫ਼ ਸਫਾਈ ਕੁਛ ਨਹੀਂ ਕਰਨੀ ਹੈਗੀ ਅੱਜ। ਬਸ ਮੈਂ ਹੁਣ ਭਾਂਡੇ ਮਾਂਜਣਾ ਚਾਹ ਵਾਲੇ, ਤੇ ਦੁੱਧ ਵਾਲਾ ਪਤੀਲਾ ਵੀ ਖਾਲੀ ਕਰਨਾ, ਅੱਜ ਮੈਂ ਉਹ ਵੀ ਨਹੀਂ ਖਾਲੀ ਕਰਿਆ। ਕਿਹੜਾ?
ਆਹ
ਜੇ ਵੱਡਾ ਤੋੜ ਲਓ, ਬਾਹਲਾ ਛੋਟਾ ਫੇਰ ਨਾ ਤੋੜਿਓ।
ਇਧਰੋਂ ਦੇਖੋ, ਆਹ ਗਾਹਾਂ ਆ ਕੇ ਦੇਖੋ।
ਆ ਗਈ ਉਹ
ਆ ਗਾਹਾਂ ਆ ਜਾਓ, ਗਾਹਾਂ ਆ ਜਾਓ। ਇਹਦੇ ਉੱਲੇ ਲੱਗੇ ਖੜੇ।
ਆਹਾ
ਹਾਂ
ਹਾਂ, ਆਹ ਤੋੜ ਲਓ ਹਨਾ, ਆਹ ਤਾਂ ਤੋੜਨ ਵਾਲਾ। ਕੱਦੂ ਕੱਦੂ ਇਕੱਠਾ ਹੀ ਪੂਰਾ ਆਇਆ, ਪਹਿਲਾਂ ਦੋ ਦਿਨ ਕੋਈ ਕੱਦੂ ਨਹੀਂ ਆਇਆ ਹੈਗਾ, ਦੋ ਤਿੰਨ ਦਿਨ ਤਾਂ
ਆਹ ਤੋੜ ਦੇਣਾ।
ਇਕੱਠੇ ਹੀ ਆ ਰਹੇ ਨੇ ਕਈ। ਬੈਂਗਣੀ ਵੀ ਤੋੜਨ ਵਾਲੀ ਹੋ ਗਈ ਵਿੱਚ ਵਿੱਚ ਥੋੜ੍ਹੀ ਥੋੜ੍ਹੀ।
ਕਿੰਨੇ ਕੁ ਬਹੁਤ ਆ ਉੱਥੇ?
ਪਰਮ ਨੂੰ ਕਹਿ ਦੋ ਬੈਂਗਣੀ ਤੋੜ ਕੇ ਲੈ ਜਾਊਗੀ।
ਇੱਕ ਤੋੜ ਦੇਣਾ ਤਾਂ ਛੋਟੇ ਹਜੇ। ਕਿੰਨੇ ਕੁ ਲੈ ਕੇ ਜਾਣੇ ਹੁਣ?
ਬਸ ਬਹੁਤ ਆ, ਪੁੱਛ ਲਓ।
ਬੈਂਗਣੀ ਮਾਤਾ ਨਹੀਂ ਖਾਣੀ ਇਸ ਮਾਤਾ ਨੇ?
ਲਓ ਜੀ, ਫਰੈਸ਼ ਕੱਦੂ, ਔਰਗੈਨਿਕ ਕੱਦੂ। ਕੱਦੂ ਕੱਦੂ ਨਾਲ ਕਿੰਨੇ ਲੱਗੇ ਖੜੇ ਨੇ ਕੱਦੂ, ਇਕੱਠਾ ਹੀ ਪੂਰਾ ਆਉਂਦਾ, ਫਿਰ ਜੋ ਆਉਂਦਾ ਫਿਰ ਤਿੰਨ ਚਾਰ ਦਿਨ ਕੁਛ ਨਹੀਂ ਹੁੰਦਾ।
ਇਹ ਕੱਦੂ ਹੀ ਕੱਦੂ ਹੋਈ ਜੀ।
ਕੱਦੂ ਹੀ ਕੱਦੂ ਹੋ ਰਿਹਾ। ਹੁਣ ਦੋ ਤਿੰਨ ਦਿਨ ਪੂਰੇ ਉਤਰਨਗੇ, ਫੇਰ ਗੈਪ ਪੈ ਜਾਂਦਾ।
ਹੋਰ ਤੋੜਨਾ?
ਜੇ ਤੋੜਨਾ ਤਾਂ ਤੋੜੋ, ਨਹੀਂ ਤਾਂ ਹਲੇ ਫਿਰ ਆਪਾਂ ਹੈਂ ਤੋੜ ਲਓ, ਤੋੜਨ ਵਾਲਾ ਫਿਰ ਦੇ ਦਾਂਗੇ ਕਿਸੇ ਨੂੰ।
ਉਹ ਦੇਖੋ, ਉਹ ਦੇਖੋ। ਫਿਰ ਆਇਆ ਚਾਰ
ਕੱਪੜਿਆਂ ਦਾ ਕੰਮ ਹੋ ਗਿਆ ਡਨ, ਧੋਤੇ ਗਏ ਜਿੰਨੇ ਧੋਤੇ ਨੇ, ਹੁਣ ਉਨੇ ਹੀ ਪ੍ਰੈਸ ਕਰਨੇ ਪੈਣਗੇ ਸਾਰੇ। ਇੱਥੇ ਪ੍ਰੈਸ ਮਾਰਨੀ ਪਊਗੀ ਆ ਬਸ। ਧੋਤੇ ਗਏ, ਫਿਰ ਉਸ ਤੋਂ ਬਾਅਦ ਪ੍ਰੈਸ ਚੱਲ ਪਾਉਂਦੀ ਹੈ, ਫਿਰ ਫਿਰ ਧੋਣ ਵਾਲੇ ਹੋ ਜਾਂਦੇ ਨੇ। ਅਤੇ ਹੁਣ ਮੈਂ ਚੱਲਦੀ ਅੰਦਰ। ਸਭ ਤੋਂ ਪਹਿਲਾਂ ਕੰਮ ਅੱਜ ਕੱਪੜੇ ਹੀ ਧੋ ਕੇ ਸੁੱਕਣੇ ਪਾਏ ਨੇ ਬਸ। ਬਾਹਰਲਾ ਕੰਮ ਕਰਤਾ, ਕਿਉਂਕਿ ਧੁੱਪ ਚੜ੍ਹੀ ਫਿਰ ਉਹ ਤੋਂ ਬਾਅਦ ਕਰਨੇ ਔਖਾ ਹੋ ਜਾਂਦਾ ਕੰਮ, ਕੱਪੜੇ ਕੁੱਪੜੇ ਧੋਣਾ, ਧੁੱਪੇ ਸੁੱਕਣੇ ਪਾਉਣੇ ਔਖੇ ਹੋ ਜਾਂਦੇ ਨੇ। ਇੱਧਰ ਨਾ ਆਹ ਵਾਲੀ ਸਾਈਡ 'ਤੇ ਸਾਡੇ ਆਹ ਵਾਲੇ ਕੋਰਨਰ 'ਤੇ ਚੜ੍ਹਦੀ ਧੁੱਪ ਆ ਜਾਂਦੀ, ਉਹ ਸਾਹਮਣੇ ਸੂਰਜ ਆ, ਚੜ੍ਹਦੀ ਧੁੱਪ ਆਉਂਦੀ ਇੱਧਰੋਂ। ਫਿਰ ਐਂ ਹੁੰਦਾ ਇਹ ਕੰਮ ਪਹਿਲਾਂ ਮੈਂ ਨਿਬੇੜਦਾ, ਫਿਰ ਮੈਂ ਅੰਦਰਲੇ ਕੰਮ ਸ਼ੁਰੂ ਕਰਾਂ ਜਾ ਕੇ। ਚੱਲੀਏ ਅੰਦਰ। ਇੱਧਰ ਮੈਂ ਨਾ ਸੀਡਸ ਦਾ ਇੱਕ ਮਿਕਸ ਬਣਾ ਲਿਆ ਸੀ, ਕਿਉਂਕਿ ਜਿਹੜੇ ਪਹਿਲਾਂ ਮੈਂ ਬੋਟਲ ਰੀਫਿਲ ਕਰੀ ਸੀ ਉਹ 'ਚ ਹੋ ਗਈ ਸੀ ਖਤਮ, ਅਤੇ ਮੈਂ ਹੁਣ ਇਹ ਦੁਬਾਰਾ ਇੱਕ ਬੋਟਲ ਭਰ ਕੇ ਰੱਖ ਲੂੰਗੀ। ਸੀਡਸ ਜਿੰਨੇ ਵੀ ਮੈਂ ਖਾਣੇ ਹੁੰਦੇ ਨੇ ਮਿਕਸ ਕਰ ਲੈਣੇ, ਫਿਰ ਅਲੱਗ-ਅਲੱਗ ਸ਼ੀਸ਼ੀਆਂ ਚੱਕਣੀਆਂ ਪੈਂਦੀਆਂ। ਅਤੇ ਇੱਧਰ ਕੱਢ ਕੇ ਰੱਖੇ ਨੇ ਚਣੇ ਭਿਉਣ ਵਾਸਤੇ, ਸ਼ਾਮ ਨੂੰ ਬੋਇਲ ਕਰੂੰਗੀ। ਇਹ ਕੁਛ ਪੁਰਾਣੇ ਚਣੇ ਸੀ ਡੱਬੀ 'ਚ ਪਹਿਲਾਂ ਵਾਲੇ, ਜਿਹੜਾ ਨਵਾਂ ਸਟਾਕ ਸੀ ਉਹ ਡੱਬੇ ਵੀ ਸੀ, ਤਾਂ ਹੀ ਫਿਰ ਮੈਂ ਉਹ ਅਲੱਗ ਹੀ ਰੱਖ ਲਈ ਸੀ ਕੱਢ ਕੇ। ਅਤੇ ਇੱਧਰ ਮੈਂ ਆਪਣਾ ਬ੍ਰੇਕਫਾਸਟ ਲਈ ਓਟਸ ਦੁੱਧ ਵਿੱਚ ਸੋਕ ਕਰਤੇ। ਅਤੇ ਹੁਣ ਹੋ ਗਿਆ ਸੀ ਮੇਰੇ ਬ੍ਰੇਕਫਾਸਟ ਦਾ ਟਾਈਮ, ਅਤੇ ਮੈਂ ਬਣਾ ਲਿਆ ਸੀ ਆਪਣਾ ਓਟ ਮੀਲ, ਕਰ ਲਿਆ ਸੀ ਪ੍ਰਿਪੇਅਰ। ਦਵਿੰਦਰ ਕੋਲੇ ਬੈਠ ਰਹੇ ਬੈਠੇ ਸੀ, ਉਹ ਪੁੱਛ ਰਹੇ ਸੀ ਇਹਦੇ ਵਿੱਚ ਕੀ ਕੀ ਪਾਇਆ, ਅਤੇ ਮੈਂ ਦੱਸ ਰਹੀ ਸੀ ਇਹਦੇ ਵਿੱਚ ਕੀ ਕੀ ਪਾਇਆ, ਵੀ ਡਰਾਈ ਫਰੂਟਸ ਪਾਏ ਨੇ, ਸੀਡਸ ਪਾਏ ਨੇ, ਹਨੀ ਪਾਇਆ, ਬਨਾਨਾ ਪਾਇਆ ਹੈ ਨਾ। ਅਤੇ ਉਹਨਾਂ ਨੇ ਵੀ ਟਰਾਈ ਕੀਤਾ ਖਾਣ ਦਾ, ਉਹਨਾਂ ਨੂੰ ਅੱਜ ਅੱਛਾ ਲੱਗਿਆ, ਮੇਰੀ ਰੀਸ ਨਾਲ ਉਹਨਾਂ ਨੇ ਵੀ ਟਰਾਈ ਕੀਤਾ। ਟਾਈਮ ਹੋ ਗਿਆ ਸਵਾ ਨੌ ਦਾ, ਸਵਾ ਨੌ ਹੋ ਗਏ। ਮੈਂ ਤਾਂ ਆਪਣਾ ਬ੍ਰੇਕਫਾਸਟ ਕਰ ਲਿਆ ਅਤੇ ਹੁਣ ਮੈਂ ਦਵਿੰਦਰ ਦਾ ਬ੍ਰੇਕਫਾਸਟ ਤਿਆਰ ਕਰ ਰਹੀ ਹਾਂ, ਬੇਸਨ ਚੀਲਾ। ਇਹ ਕਹਿੰਦੇ ਮੈਂ ਬੇਸਨ ਚੀਲਾ ਖਾਊਂਗਾ, ਓਟ ਮੀਲ ਖਾਂਦੇ ਨਹੀਂ ਪਰ ਅੱਜ ਖਾ ਲਿਆ। ਅਤੇ ਜਦੋਂ ਮੈਂ ਬ੍ਰੇਕਫਾਸਟ 'ਤੇ ਆਪਣੀ ਸ਼ੂਟ ਕਰ ਰਹੀ ਸੀ ਨਾ ਵੀਡੀਓ, ਮੈਨੂੰ ਪੁੱਛ ਰਹੇ ਸੀ ਆਹ ਕੀ ਆਹ ਕੀ ਆਹ ਕੀ ਆ ਪਾਇਆ ਇਹਦੇ ਵਿੱਚ। ਫਿਰ ਇਹ ਕਹਿੰਦੇ ਚਲੋ ਮੈਂ ਦੇਖਾਂ ਖਾ ਕੇ ਨਾ ਜੀ ਕਰੇ ਨਾ ਟੇਸਟ ਕਰੇ, ਇਹਨਾਂ ਨੂੰ ਬਹੁਤ ਅੱਛਾ ਲੱਗਿਆ, ਖਾ ਗਏ ਕਾਫੀ। ਕਹਿੰਦੇ ਅੱਗੇ ਤੋਂ ਮੈਂ ਵੀ ਖਾਇਆ ਕਰੂੰ, ਕਹਿੰਦੇ ਇਹ ਤਾਂ ਖੀਰ ਵਾਂਗੂ, ਇਹ ਤਾਂ ਹੈ ਹੀ ਇੰਨਾ ਟੇਸਟੀ ਹੈ। ਮੈਂ ਕਿਹਾ ਟੇਸਟੀ ਹੁੰਦਾ, ਮੈਂ ਕਦੋਂ ਕਿਹਾ ਟੇਸਟੀ ਨਹੀਂ ਹੁੰਦਾ। ਇਹਨਾਂ ਲਈ ਬਣਾ ਰਹੀ ਹਾਂ ਬੇਸਨ ਚੀਲੇ। ਇਹ ਕਹਿੰਦੇ ਤੂੰ ਸਭ ਦਾ ਭਾਰ ਘਟਾਉਂਦੀ ਹੈ, ਸਭ ਦੀ ਹੈਲਪ ਕਰਦੀ, ਤੂੰ ਮੇਰਾ ਮੇਰੇ ਵਾਸਤੇ ਕੋਸ਼ਿਸ਼ ਨਹੀਂ ਕਰਦੀ, ਮੇਰਾ ਕਿਉਂ ਨਹੀਂ ਭਾਰ ਘਟਾਉਂਦੀ। ਅਤੇ ਹੁਣ ਇਹਨਾਂ ਲਈ ਵੀ ਉਵੇਂ ਫਿਰ ਮੀਲਸ ਪ੍ਰਪੇਅਰ ਕਰਦੀ ਹਾਂ ਮੈਂ ਬ੍ਰੇਕਫਾਸਟ 'ਚ ਕੁਛ ਇਹੋ ਜਿਹਾ ਹੈਲਦੀ, ਦੁਪਹਿਰੇ ਫਿਰ ਰੋਟੀ ਜਿਵੇਂ ਮੈਂ ਖਾਂਦੀ ਹਾਂ, ਰਾਤ ਦਾ ਡਿਨਰ ਫਿਰ ਸਾਡਾ ਦੋਨਾਂ ਦਾ ਇੱਕੋ ਜਿਹਾ ਹੁੰਦਾ, ਕਈ ਵਾਰ ਚੋਇਸ ਨਹੀਂ ਮਿਲਦੀ, ਫਿਰ ਅਲੱਗ-ਅਲੱਗ ਵੀ ਹੋ ਜਾਂਦਾ। ਇਹਨਾਂ ਲਈ ਹੁਣ ਬਣ ਰਹੇ ਨੇ ਚੀਲੇ। ਬੇਸਨ ਦੇ ਵਿੱਚ ਮੈਂ ਸੂਜੀ ਪਾ ਲਈ ਬਰੀਕ ਵਾਲੀ, ਜੇ ਮੋਟੀ ਆ ਉਹਨੂੰ ਮਿਕਸੀ 'ਚ ਪੀਸ ਕੇ ਮੈਂ ਰੱਖੀ ਹੋਈ ਅਲੱਗ, ਮੋਟੀ ਅਲੱਗ ਰੱਖੀ ਹੋਈ ਆ। ਅਤੇ ਸੂਜੀ ਨਾਲ ਨਾ ਕ੍ਰਿਸਪ ਹੋ ਜਾਂਦੇ ਨੇ ਬੇਸਨ ਚੀਲੇ। ਬੇਸਨ 'ਚ ਦੋ ਚਮਚੇ ਸੂਜੀ ਦੇ ਪਾ ਲਓ, ਬਹੁਤ ਵਧੀਆ ਚੀਲੇ ਬਣਦੇ ਨੇ, ਕ੍ਰਿਸਪ ਹੋ ਜਾਂਦੇ ਨੇ। ਇਹਦੇ ਵਿੱਚ ਪਾ ਲਈਏ ਆਪਾਂ ਮਸਾਲੇ, ਨਮਕ, ਮਿਰਚ। ਹਰੀ ਮਿਰਚ ਹੈ ਨਹੀਂ, ਹਰੀ ਮਿਰਚ ਬਿਨਾਂ ਨਾ ਕੰਮ ਖੜ੍ਹ ਜਾਂਦਾ ਗਾ। ਪਿਛਲੇ ਸਾਲ ਤਾਂ ਸਾਡੇ ਬਾੜੀ 'ਚ ਪੇਡੇ ਲੱਗੇ ਸੀ ਹਰੀ ਮਿਰਚ ਦੇ, ਐਤਕੀ ਲਾਏ ਨਹੀਂ, ਉਹ ਪੱਟ ਤੇ ਬਸ। ਹਰੀ ਮਿਰਚ ਬਿਨਾਂ ਬਹੁਤ ਕੰਮ ਔਖਾ ਹੋ ਜਾਂਦਾ, ਹਰੀ ਮਿਰਚ ਨਾਲ ਟੇਸਟ ਜ਼ਿਆਦਾ ਵਧੀਆ ਆਉਂਦਾ। ਲਓ ਜੀ, ਇਹ ਬੈਟਰ ਆਪਾਂ ਕਰ ਲਿਆ ਤਿਆਰ, ਥੋੜ੍ਹਾ ਜਿਹਾ ਗਾੜਾ ਹੋ ਗਿਆ, ਸੂਜੀ ਨੇ ਨਾ ਉਹ ਕਰ ਲਿਆ, ਪਾਣੀ ਸੋਖ ਲਿਆ, ਵੈਸੇ ਪਤਲਾ ਰੱਖਿਆ ਸੀ। ਤੇ ਹੁਣ ਇਹਨੂੰ ਤਵਾ ਧਰ ਕੇ ਬਣਾਉਣੇ ਆਪਾਂ ਚੀਲੇ।
ਤੇ ਤਿੰਨ ਚਾਰ ਦਿਨ ਹੋ ਗਏ ਇਹਨਾਂ ਨੂੰ ਡਾਈਟ ਕਰਦੇ ਨੂੰ। ਡਾਈਟ ਤਾਂ ਨਹੀਂ ਕਹਿ ਸਕਦੇ, ਥੋੜ੍ਹਾ ਜਿਹਾ ਖਾਣ ਪੀਣ ਦੀ ਆਦਤ ਵੀ ਸੁਧਾਰ ਹੀ ਕਰਨਾ ਹੁੰਦਾ ਔਰ ਫਰਕ ਪੈ ਰਿਹਾ ਇਹਨਾਂ ਦੇ weight ਦਾ। ਜਦੋਂ ਆਪਦਾ ਆਪਾਂ ਸਵੇਰੇ ਸਕੇਲ 'ਤੇ ਖੜ੍ਹਦੇ ਹਾਂ ਨਾ, weight ਅਗਲੇ ਦਿਨ ਘਟਿਆ ਹੁੰਦਾ, ਫਿਰ ਆਪਾਂ ਨੂੰ ਹੌਸਲਾ ਜਿਹਾ ਹੋ ਜਾਂਦਾ ਵੀ ਹਾਂ ਹੁਣ ਇਹਨਾਂ ਨੂੰ ਪੂਰਾ ਹੌਸਲਾ ਵੀ ਹਾਂ ਮੇਰਾ ਭਾਰ ਘੱਟ ਜਾਊਗਾ। ਹੁਣ ਲੱਗੇ ਪਏ ਨੇ, ਦੇਖੋ ਫਿਰ ਜੇ ਨਾ ਡਾਈਟ ਕਰਨਗੇ, ਛੱਡ ਦੇਣਗੇ, ਫਿਰ ਨਹੀਂ ਘਟਣਾ ਹੈਗਾ। ਜਿਹੜੇ ਦਿਨ ਡਾਈਟ ਸਹੀ ਹੈ ਤਾਂ weight ਤੁਹਾਡਾ ਘਟੂਗਾ, ਕੋਈ ਰੋਕ ਨਹੀਂ ਸਕਦਾ weight ਘਟਾਉਣਾ, ਸਾਰਾ ਕੁਛ ਡਾਈਟ 'ਤੇ ਹੀ ਡਿਪੈਂਡ ਹੁੰਦਾ ਗਾ। ਮੈਂ ਆਪਣੇ ਵੱਲੋਂ ਮਿਹਨਤ ਕਰ ਰਹੀ ਹਾਂ, ਕੋਸ਼ਿਸ਼ ਕਰ ਰਹੀ ਹਾਂ, ਬਾਕੀ ਅਗਲੇ ਦੇ ਸਿਰ 'ਤੇ ਆਪਦੇ ਮੂੰਹ 'ਤੇ ਕਿੰਨਾ ਕੁ ਕੰਟਰੋਲ ਰੱਖਣਾ ਉਹ ਤਾਂ ਅਗਲੇ ਦੇ ਸਹਾਰੇ ਆ। ਮੇਰੀ ਮੀਲਸ ਬਣਾਉਣ ਵਿੱਚ ਬਹੁਤ ਬਹੁਤ ਮਿਹਨਤ ਲੱਗਦੀ ਹੈਗੀ, ਉਨੀ ਬੰਦੇ ਦੀ ਖਾਣ 'ਚ ਨਹੀਂ ਲੱਗਦੀ ਜਿੰਨੀ ਬਣਾਉਣ 'ਚ ਲੱਗਦੀ ਹੈ ਮਿਹਨਤ। ਚਲੋ ਮੈਂ ਤਵਾ ਧਰ ਲਾਂ ਇੱਧਰ, ਮੈਂ ਚਣੇ ਸੋਕ ਕਰੂੰਗੀ ਸ਼ਾਮ ਨੂੰ। ਕਹਿੰਦੇ ਡਿਨਰ ਵਿੱਚ ਮੈਂ ਚਣਿਆਂ ਦੀ ਚਾਟ ਖਾਣੀ ਆ। ਚਿੱਟੇ ਚਣੇ ਹੁਣ ਭਿਉਂ ਦੂੰਗੀ, ਸ਼ਾਮ ਨੂੰ ਉਬਾਲ ਕੇ ਰੱਖ ਲੂੰਗੀ ਤੇ ਦਵਿੰਦਰ ਲਈ ਚਾਟ ਤਿਆਰ ਕਰ ਦੂੰਗੀ, ਚਣਾ ਚਾਟ ਵਿੱਚ ਸੈਲਡ ਪਾ ਕੇ। ਕੱਲ੍ਹ ਨੂੰ ਫਿਰ ਇਹਦੇ ਉਬਲੇ ਹੋਏ ਫਰਿੱਜ ਚਣੇ ਮੈਂ ਫਰਿੱਜ ਵਿੱਚ ਰੱਖ ਦੂੰਗੀ, ਇਹਦੀ ਸਬਜ਼ੀ ਬਣ ਜੂ ਕੱਲ੍ਹ ਨੂੰ, ਫਿਰ ਐਂ ਕਰੂੰਗੀ। ਇਹਨੂੰ ਮੈਂ ਸੋਕ ਕਰਕੇ ਰੱਖ ਦਾਂਗੀ। ਹੁਣ ਤਵਾ ਕੱਢ ਲਾਂ। ਨੌਨ ਸਟਿਕ ਤਵੇ ਬਾਰੇ ਨਾ ਬਹੁਤ ਸਵਾਲ ਆਉਂਦੇ ਨੇ, ਮੈਂ ਤੁਹਾਨੂੰ ਕਿ ਸ਼ੇਅਰ ਕੀਤਾ ਹੋਵੇ। ਪੀ ਐਨ ਬੀ ਬ੍ਰਾਂਡ ਹੈ, ਪੀ ਐਨ ਬੀ ਬਹੁਤ ਹੈਵੀ ਹੈ ਚੱਕਣ ਵਿੱਚ, ਇਹਦਾ ਬੋਟਮ ਬਹੁਤ ਹੈਵੀ ਆ। ਐਂ ਵੀ ਚੀਜ਼ ਫਟਾਫਟ ਮੱਚ ਜੂਗੀ ਜਦੋਂ ਗਰਮ ਹੋ ਜਾਂਦਾ, ਪੂਰਾ ਹੀਟ ਕਾਫੀ ਟਾਈਮ ਲਈ ਰਹਿੰਦੀ ਇਹਦੇ ਵਿੱਚ, ਪੂਰਾ ਗਰਮ ਹੋ ਜਾਂਦਾ ਫਿਰ ਤਾਂ ਬਹੁਤ ਵਧੀਆ ਹੈਗਾ ਇਹਦਾ ਰਿਵਿਊ, ਜਿਵੇਂ ਕਹਾਂ ਤੁਸੀਂ ਖਰੀਦ ਸਕਦੇ ਹੋਗੇ। ਡੇਢ ਸਾਲ ਤੋਂ ਮੈਂ ਲਗਾਤਾਰ ਯੂਜ਼ ਕਰ ਰਹੀ ਹਾਂ, ਬਹੁਤ ਬਹੁਤ ਵਧੀਆ ਤਵਾ ਇਹ।
ਅਤੇ ਹੁਣ ਬਣਾ ਰਹੀ ਸੀ ਮੈਂ ਚੀਲਾ, ਬੇਸਣ ਅਤੇ ਸੂਜੀ ਦਾ ਚੀਲਾ। ਬੇਸਣ ਜ਼ਿਆਦਾ ਹੀ, ਸੂਜੀ ਦੇ ਮੈਂ ਦੋ ਚਮਚ ਪਾਏ ਸੀ। ਸੂਜੀ ਪਾਉਣ ਨਾਲ ਨਾ ਬਸ ਕ੍ਰਿਸਪ ਹੋ ਜਾਂਦਾ। ਜੇ ਤੁਹਾਨੂੰ ਕ੍ਰਿਸਪ ਚੀਲਾ ਪਸੰਦ ਆ, ਬੇਸਣ ਵਿੱਚ ਸੂਜੀ ਪਾ ਲਓ। ਜੇ ਸੋਫਟ ਪਸੰਦ ਆ ਤਾਂ ਇਕੱਲਾ ਬੇਸਣ ਦਾ ਹੀ ਬਣਾ ਲਓ, ਅਤੇ ਜਾਂ ਫਿਰ ਪਨੀਰ ਕੱਦੂਕਸ ਕਰਕੇ ਪਾ ਲਓ, ਉਹਦੇ ਨਾਲ ਵੀ ਸੋਫਟ ਰਹਿੰਦਾ ਉਹ ਚੀਲਾ।
ਚੀਲਾ ਵੀ ਦਵਿੰਦਰ ਨੇ ਖਾ ਲਿਆ, ਉਹ ਕਹਿੰਦਾ ਹੁਣ ਮੈਨੂੰ ਫਰੈਸ਼ ਲੈਮਨ ਬਣਾ ਕੇ ਦੇ ਦੇ। ਇਹ ਆਪਾਂ ਬਣਾ ਰਹੇ ਫਰੈਸ਼ ਲੈਮਨ, ਜਿਵੇਂ ਆਪਾਂ ਨਿੰਬੂ ਪਾਣੀ ਬਣਾਉਣਾ, ਇਹਦੇ ਵਿੱਚ ਮੈਂ ਪਾਈ ਆ ਚੀਨੀ, ਕਾਲਾ ਨਮਕ, ਕਾਲੀ ਮਿਰਚ ਅਤੇ ਨਿੰਬੂ ਨਿਚੋੜ ਲਿਆ, ਪੁਦੀਨੇ ਦੇ ਪੱਤੇ ਪਾ ਲਿਆ। ਤੁਹਾਨੂੰ ਦਿਖ ਰਿਹਾ ਨਾ ਗ੍ਰੀਨ ਗ੍ਰੀਨ ਦੇ ਪੁਦੀਨੇ ਦੇ ਪੱਤੇ ਮੈਂ ਤਾਂ ਹੱਥ ਨਾਲ ਹੀ ਬਰੀਕ ਬਰੀਕ ਕੁਤਰ ਕੇ ਪਾ ਲਏ। ਜਾਂ ਤੁਸੀਂ ਚਾਕੂ ਨਾਲ ਕੱਟ ਕੇ ਪਾ ਲਓ, ਜਿਵੇਂ ਧਨੀਆ ਪਾਉਣਾ, ਕੱਟ ਕੇ ਪਾਇਓ, ਫਲੇਵਰ ਫੇਰ ਜ਼ਿਆਦਾ ਵਧੀਆ ਆਊਗਾ ਇਹਦਾ। ਜਾਂ ਕੁੰਡੀ ਵਿੱਚ ਰਗੜ ਲਿਓ ਪੱਤੇ, ਬਹੁਤ ਵਧੀਆ ਫਲੇਵਰ ਆਉਂਦਾ ਪੁਦੀਨੇ ਦਾ ਵਿੱਚ ਇਹਦੇ। ਮਿਕਸ ਕਰਕੇ ਸਾਰਾ ਕੁਛ, ਆਹ ਦੇਖੋ ਮੈਂ ਨਿੰਬੂ ਨਿਚੋੜੇ ਨੇ, ਹੋਰ ਕੁਛ ਨਹੀਂ ਕੀਤਾ, ਨਿੰਬੂ ਪਾਣੀ ਬਣਾਉਣਾ ਬਸ। ਉਹਦੀ ਜਗ੍ਹਾ ਥੋੜ੍ਹਾ ਜਿਹਾ ਇੰਨਾ ਕੁ ਮੈਂ ਪਾਣੀ ਲੈ ਲਿਆ ਨੋਰਮਲ, ਨਾਲੇ ਚੀਨੀ ਨਮਕ ਮਿਕਸ ਹੋ ਜਾਂਦਾ। ਉਸ ਤੋਂ ਬਾਅਦ ਪਾਵਾਂਗੇ ਆਹ ਵਾਲਾ ਸੋਡਾ, ਆਹ ਸੋਡੇ ਦੇ ਬੋਟਲਸ ਹੁੰਦੀ ਹੈ ਨਾ, ਆਹ ਇਹ ਪਾਵਾਂਗੇ। ਇਹ ਫਰਿੱਜ ਵਿੱਚ ਇੰਨਾ ਕੁ ਪਿਆ ਸੀ, ਇਹ ਮੈਂ ਹੁਣ ਬਾਹਰੋਂ ਲੈ ਕੇ ਆਈ ਜਾ ਕੇ ਫਰਿੱਜ ਵਿੱਚ, ਫਿਰ ਸਾਰੇ ਇੱਕਦਮ ਇਕੱਠੇ ਟਿਕਦੇ ਵੀ ਨਹੀਂ। ਇਹਦੇ ਵਿੱਚ ਪਰ ਪਹਿਲਾਂ ਆਈਸ ਕਿਊਬ ਪਾ ਦਾਂ, ਬਹੁਤ ਟੇਸਟੀ ਬਣਦਾ, ਬਿਲਕੁਲ ਬਾਜ਼ਾਰ ਵਾਲਾ ਨਾ ਉਹ ਲੈਮਨ ਸੋਡਾ ਬਣ ਜਾਂਦਾ। ਖਤਮ, ਥੋੜ੍ਹਾ ਜਿਹਾ ਆਹ ਪਾਉਂਦੀ ਹਾਂ, ਮੈਨੂੰ ਲੱਗਦਾ ਬਹੁਤ ਹੋਊ ਵੈਸੇ।
ਬਹੁਤ ਟੇਸਟੀ ਲੈਮਨ ਸੋਡਾ ਬਣ ਕੇ ਤਿਆਰ ਆ। ਨਿੰਬੂ ਪਾਣੀ ਵਾਂਗੂ ਸੇਮ ਰੈਸਪੀ ਆ, ਬਸ ਸਿਰਫ ਇਹਦੇ ਵਿੱਚ ਪੁਦੀਨੇ ਦੇ ਪੱਤੇ ਪੈਣਗੇ, ਅੱਧਾ ਪਾਣੀ ਅੱਧਾ ਸੋਡਾ ਪਊਗਾ। ਮਿੱਠਾ ਤੁਸੀਂ ਘੱਟ ਪਾ ਲਓਗੇ ਤਾਂ ਵੀ ਚੱਲ ਜੂਗਾ, ਕਿਉਂਕਿ ਲੈਮਨ ਸੋਡਾ ਆਹ ਸੌਰੀ ਆਹ ਵਾਲਾ ਸੋਡਾ ਤੁਸੀਂ ਊਂ ਵੀ ਸਿੰਪਲ ਨੋਰਮਲ ਵੀ ਪੀ ਸਕਦੇ ਹੋਗੇ, ਫਲੇਵਰਡ ਹੁੰਦਾ, ਪੀਣ 'ਚ ਅੱਛਾ ਲੱਗਦਾ ਜਿਵੇਂ ਕੋਲਡ ਡਰਿੰਕ ਪੀਂਦੇ ਹਾਂ। ਆਹ ਲਓ ਜੀ, ਇਹ ਬਣ ਗਿਆ ਆਪਣਾ ਲੈਮਨ ਸੋਡਾ। ਮੈਂ ਦਵਿੰਦਰ ਨੂੰ ਕਰਿਆ ਹੋਣੀ ਸਰਵ। ਟਾਈਮ ਹੋ ਗਿਆ ਸਵਾ ਚਾਰ ਦਾ, ਸਵਾ ਚਾਰ ਹੋ ਗਏ ਸ਼ਾਮ ਦੇ, ਤੇ ਹੁਣ ਅਸੀਂ ਆਏ ਹਾਂ ਘਰੇ। ਘਰੇ ਆਉਣ ਸਾਰ ਦਵਿੰਦਰ ਕਹਿੰਦਾ ਚਾਹ ਕਰ ਲਓ ਪਹਿਲਾਂ, ਚਾਹ ਪੀਏ, ਕਿਉਂਕਿ ਜਿਹੜੀ ਚਾਹ ਘਰ ਦੀ ਹੁੰਦੀ ਆ ਘਰ ਦੀ ਹੁੰਦੀ ਆ, ਬਾਕੀ ਕੁਛ ਵੀ ਹੈ ਚਾਹੇ ਆਪਦੇ ਘਰੇ ਘਰ ਵਰਗੀ ਮੌਜ ਨਹੀਂ, ਘਰ ਵਰਗਾ ਸਕੂਨ ਨਹੀਂ, ਕਿਤੇ ਮਰਜ਼ੀ ਚੱਲ ਜਾਓ ਘਰ ਵਰਗਾ ਖਾਣ ਪੀਣ ਨਹੀਂ ਹੈਗਾ, ਹੈ ਨਾ। ਉਹ ਵੀ ਅਸੀਂ ਸ਼ਾਮ ਨੂੰ ਚਾਹ ਨਹੀਂ ਪੀਤੀ ਤੇ ਸ਼ਾਮ ਵਾਲੀ ਚਾਹ ਹੋ ਰਹੀ ਹੈ ਇਹ। ਇਹ ਪਾ ਰਹੇ ਸੌਂਫ। ਸੌਂਫ ਨਾ ਮੈਂ ਪੀਸ ਕੇ ਰੱਖੀ ਸੀ ਦਰਦਰੀ ਕਰਕੇ, ਇਹਦਾ ਫਲੇਵਰ ਜ਼ਿਆਦਾ ਵਧੀਆ ਹੁੰਦਾ ਚਾਹ ਵਿੱਚ। ਜੇ ਸਾਬਤ ਪਾਉਂਦੇ ਸੀਗੇ ਤਾਂ ਉਹਦਾ ਨਹੀਂ ਫਲੇਵਰ ਜ਼ਿਆਦਾ ਵਧੀਆ ਹੁੰਦਾ ਸੀਗਾ। ਥੋੜ੍ਹੀ ਜਿਹੀ ਪਾ ਲੈਂਦੀ ਅਜਵੈਣ, ਉਹ ਤਾਂ ਪੱਤੇ ਮੈਂ ਤੋੜ ਕੇ ਰੱਖਦੀ ਹੁੰਦੀ ਅਜਵੈਣ ਦੇ, ਉਹ ਪਾਉਣੀ ਹੁੰਦੀ ਆ, ਪਰ ਤੋੜਨ ਵਾਲੇ ਪਏ ਨੇ ਹੁਣ, ਤੋੜੇ ਨਹੀਂ ਮੈਂ, ਅਜਵੈਣ ਪਾ ਲੈਂਦੀ ਹਾਂ। ਚਾਹ ਬਣਾਉਂਗੀ ਫਿੱਕੀ, ਦਵਿੰਦਰ ਨੂੰ ਥੋੜ੍ਹੀ ਜਿਹੀ ਪੀਸੀ ਚੀਨੀ ਪਾ ਦੂੰਗੀ ਬਸ ਫਿੱਕੀ, ਕਹਿੰਦੇ ਮੇਰੇ ਤੋਂ ਚਾਹ ਨਹੀਂ ਪੀਤੀ ਜਾਂਦੀ, ਥੋੜ੍ਹੀ ਜਿਹੀ ਚੀਨੀ ਪਾ ਲਿਆ ਕਰ, ਥੋੜ੍ਹੀ ਜਿਹੀ ਨਾ ਮਾਤਰ ਜਮੀ। ਚਲੋ ਇੱਧਰ ਬਣ ਰਹੀ ਹੈ ਚਾਹ। ਚਾਹ ਬਣਦੇ ਬਣਦੇ ਮੈਂ ਜਿਹੜੀ ਟੋਕਰੀ 'ਚ ਭਾਂਡੇ ਪਏ ਨੇ ਸਵੇਰ ਦੇ ਉਹ ਚੱਕਦੀ ਹਾਂ, ਅਤੇ ਕਿਚਨ 'ਚ ਕੋਈ ਹੋਰ ਚੀਜ਼ ਕੋਈ ਚੱਕਣ ਵਾਲੀ ਇੱਧਰੋਂ ਉੱਧਰੋਂ ਉਹ ਚੱਕਦੀ ਹਾਂ। ਅਤੇ ਉਸ ਤੋਂ ਬਾਅਦ ਅਸੀਂ ਹੁਣ ਚਾਹ ਪੀ ਕੇ ਜਾਣਾ ਬਾਜ਼ਾਰ ਮਾਨਸਾ, ਇੱਕ ਦੋ ਕੰਮ ਨੇ ਦਵਿੰਦਰ ਨੂੰ, ਤੇ ਇਕੱਲੇ ਵੀ ਕਰ ਸਕਦੇ ਸੀ, ਪਰ ਫਿਰ ਇਹਨਾਂ ਨੂੰ ਐਂ ਹੋ ਜਾਂਦਾ ਵੀ ਚੱਲ ਇੱਕ ਦੁਕਾਨ ਤੋਂ ਚੀਜ਼ ਤੂੰ ਲੈ ਲੇਂਗੀ, ਜੇ ਕੋਈ ਮੈਨੂੰ ਫੋਨ ਆ ਜੇ ਕਰਦੇ ਬੈਠਾ ਮੈਂ ਫੋਨ ਕਰ ਲੂੰ, ਜਾਂ ਕਿਤੇ ਕਈ ਵਾਰ ਗੱਡੀ ਪਾਰਕ ਨਹੀਂ ਹੁੰਦੀ, ਕਹਿੰਦੇ ਚੱਲ ਉਤਰ ਕੇ ਤੂੰ ਲੈ ਲੇਂਗੀ, ਐਂ ਥੋੜ੍ਹਾ ਸੌਖਾ ਹੋ ਜਾਂਦਾ। ਅਤੇ ਕੱਪੜੇ ਵੀ ਮੇਰੇ ਪ੍ਰੈਸ ਵਾਲੇ ਪਏ ਸੀ, ਫਿਰ ਕੱਪੜੇ ਪ੍ਰੈਸ ਜਾਂ ਆ ਕੇ ਕਰੂੰਗੀ ਜਾਂ ਫਿਰ ਕੱਲ੍ਹ 'ਤੇ ਹੋ ਜਾਣਗੇ। ਕੱਪੜੇ ਵੀ ਅੱਜ ਕਾਫੀ ਸੀ ਪ੍ਰੈਸ ਵਾਲੇ, ਸਾਰੇ ਕਾਟਨ ਦੇ ਹੁੰਦੇ ਨੇ, ਗਰਮੀ 'ਚ ਆਲਮੋਸਟ ਪ੍ਰੈਸ ਵਾਲੇ ਹੀ ਹੋ ਜਾਂਦੇ ਨੇ। ਚਲੋ ਪਹਿਲਾਂ ਚਾਹ ਪੀ ਲਈ ਨੇ, ਚਾਹ ਬਣਦੇ ਬਣਦੇ ਮੈਂ ਭਾਂਡੇ ਚੱਕਦਾ। ਟਾਈਮ ਹੋ ਰਿਹਾ ਅੱਠ ਵਜੇ ਦਾ, ਅੱਠ ਵੱਜ ਗਏ, ਅਸੀਂ ਹੁਣ ਘਰੇ ਆਏ ਹਾਂ। ਘਰੇ ਆਉਣ ਸਾਰ ਮੈਂ ਥੋੜ੍ਹੇ ਜਿਹੇ ਚਣੇ ਦਵਿੰਦਰ ਲਈ ਆਹ ਛੋਟੇ ਕੁੱਕਰ 'ਚ ਬੋਇਲ ਕਰਤੇ। ਜਿਹੜੇ ਐਕਸਟਰਾ ਚਣੇ ਸੀ ਜਿਹੜੇ ਐਕਸਟਰਾ ਚਣੇ ਸੀ ਉਹ ਮੈਂ ਫਰਿੱਜ ਵਿੱਚ ਕੁੱਕਰ ਐਂ ਰੱਖ ਦੂੰਗੀ, ਸਵੇਰੇ ਬੋਇਲ ਕਰਕੇ ਕੁਛ ਫਰੀਜ਼ ਕਰ ਲੂੰਗੀ, ਸਬਜ਼ੀ ਬਣਾ ਲੂੰਗੀ। ਅਤੇ ਗਵਾਰਾ ਫਲੀ ਆਈ ਸੀ ਖੇਤੋਂ ਕੱਲ੍ਹ, ਉਹ ਮੈਂ ਧੋ ਧੋ ਕੇ ਰੱਖੀਆਂ ਪਈਆਂ ਫਰਿੱਜ ਵਿੱਚ। ਮੈਂ ਸੋਚਦੀ ਸੀ ਰਾਤ ਨੂੰ ਕੱਟ ਕੱਟੂੰਗੀ, ਟਾਈਮ ਲੱਗੇ ਦੇਖ ਲੂੰਗੀ, ਮੈਂ ਕੱਟ ਲੂੰਗੀ ਨਾ ਨੂੰ ਕਿ ਹੁਣ, ਕਿਉਂਕਿ ਨਾ ਅਸੀਂ ਨਾ ਗਏ ਸੀ ਡਾਕਟਰ ਦੇ, ਦਵਿੰਦਰ ਹੁਣ ਦਵਿੰਦਰ ਨੇ ਹੋਰ ਕੰਮ ਕਰ ਲਏ ਬਾਜ਼ਾਰ ਦੇ ਤੇ ਮੈਨੂੰ ਡੈਂਟਿਸਟ ਕੋਲ ਛੱਡਤਾ। ਮੇਰੇ ਥੋੜ੍ਹੀ ਜਾੜ ਦੀ ਪ੍ਰੋਬਲਮ ਚੱਲ ਰਹੀ ਹੈ, ਇਨਫੈਕਸ਼ਨ ਹੋਈ ਹੋਈ ਆ, ਪੇਨ ਵੀ ਹੈ, ਅਤੇ ਉਹ ਅਸੀਂ ਵੇਟ ਕਰਦੇ ਕਰਦੇ ਇੰਨਾ ਟਾਈਮ ਲੱਗ ਗਿਆ। ਉਹਦੀ ਮੈਡੀਸਨ ਲੈ ਕੇ ਆਏ, ਬਾਕੀ ਦੁਬਾਰਾ ਫੇਰ ਡਾਕਟਰ ਬੁਲਾਊਗਾ ਨਾ, ਐਕਸਰਾ ਵਗੈਰਾ ਕਰਿਆ, ਟਾਈਮ ਲੱਗ ਗਿਆ। ਅਤੇ ਇੱਧਰ ਜਿਹੜੇ ਪਹਿਲਾਂ ਮੈਂ ਤੁਹਾਨੂੰ ਕੱਚ ਦੇ ਸੈਲੋ ਦੇ ਮੱਗ ਦਿਖਾਏ ਸੀ, ਕੱਪ ਛੋਟੇ ਚਾਹ ਵਾਲੇ, ਉਹ ਅਸੀਂ ਰਿਟਰਨ ਕਰਤੇ ਸੀ, ਅਗਲੇ ਦਿਨ ਰਿਟਰਨ ਕਰਤੇ ਜੋ ਲੈ ਕੇ ਆਈ ਸੀ। ਅਤੇ ਹੁਣ ਅਸੀਂ ਉਸ ਤੋਂ ਵੱਡਾ ਸਾਈਜ਼ ਮਿਲ ਗਿਆ ਸਾਨੂੰ, ਇਹ ਹੋਰ ਸ਼ੋਪ ਤੋਂ ਮਿਲਿਆ, ਇਹ ਲੈ ਕੇ ਆਏ। ਇਹ ਟਰੀਓ ਦੇ ਨੇ, ਟਰੀਓ ਬ੍ਰੈਂਡ ਨਹੀਂ ਹੁੰਦਾ ਜਿਵੇਂ, ਆਹ ਦੇਖੋ, ਟਰੀਓ ਦੇ ਨੇ ਤੇ ਇਹ ਸਾਈਜ਼ ਵੱਡਾ, ਜਿਵੇਂ ਆਪਾਂ ਨਾਰਮਲ ਚਾਹ ਪੀਂਦੇ ਆ ਉਹ ਸਾਈਜ਼ ਹੈ, ਸਾਈਜ਼ ਵੱਡਾ, ਕੁਆਲਿਟੀ ਬਹੁਤ ਅੱਛੀ ਹੈ, ਕੁੰਡਾ ਵੀ ਪੂਰਾ ਖੁੱਲ੍ਹਾ, ਕੰਫਰਟੇਬਲ ਹੱਥ ਪਾਉਣ ਵਾਸਤੇ ਤੇ ਅੰਦਰ ਕਲੀਨ ਕਰਨੇ ਵੀ ਈਜ਼ੀ ਨੇ। ਇਹਦਾ ਜਿਹੜਾ ਉੱਪਰ ਮੂੰਹ ਵਾਈਡ ਹੈ, ਅੱਛੀ ਤਰ੍ਹਾਂ ਕਲੀਨ ਵੀ ਹੋ ਜਾਂਦੇ ਨੇਗੇ। ਇਹ ਲੈ ਕੇ ਆਏ ਛੇ ਪੀਸ ਔਰ ਕਾਫੀ ਜ਼ਿਆਦਾ ਵਧੀਆ ਪ੍ਰਾਈਸ 'ਤੇ ਮਿਲ ਗਏ। ਜਿਹੜੀ ਗੱਲ ਹੈ ਵੀ ਟਰੀਓ ਦੇ, ਮਿਲਟਨ ਦੇ ਹੈ ਨਾ, ਇੰਨੇ ਅੱਛੇ ਪ੍ਰਾਈਸ 'ਚ ਮਿਲ ਗਏ। ਮੈਨੂੰ ਤਾਂ ਐਂ ਸੀ ਬਹੁਤ ਕੋਸਟਲੀ ਹੋਣਗੇ, ਪਰ ਨੋਰਮਲ ਜਿਹੇ ਨੇ, ਕੋਈ ਜ਼ਿਆਦਾ ਕੋਸਟਲੀ ਨਹੀਂ ਹੈਗੀ। I think so ਇਹ ਚਾਰ ਸੌ ਦੇ ਕੁਛ, ਮੈਨੂੰ ਲੱਗਦਾ ਥੋੜ੍ਹਾ ਜਿਹਾ ਕੁਛ ਚਾਰ ਸੌ ਤੋਂ ਵੀ ਘੱਟ ਆਏ ਨੇ ਛੇ ਪੀਸ ਇਹ, ਸਾਢੇ ਤਿੰਨ ਸੌ, ਪੌਣੇ ਚਾਰ ਸੌ ਦੇ ਕੁਛ ਆਏ ਆਏ ਨੇਗੇ। ਤੇ ਇਹ ਬਸ ਇਹੀ ਲੈ ਕੇ ਆਉਂਦੇ ਨੇ, ਇਹ ਦਵਿੰਦਰ ਲੈ ਕੇ ਆਏ ਨੇ, ਮੈਂ ਤਾਂ ਬੈਠੀ ਸੀ, ਆਪੇ ਖਰੀਦ ਲਿਆਉਂਦੇ ਜਿਹੜੀ ਚੀਜ਼ ਲਿਆਉਂਦੇ, ਮੈਨੂੰ ਕੋਈ ਟੈਨਸ਼ਨ ਨਹੀਂ ਹੁੰਦੀ ਹੈ ਨਾ, ਆਪੇ ਬਸ ਮੈਨੂੰ ਫੋਟੋ ਭੇਜਤੀ, ਸਾਹ ਲੈ ਲਾ, ਮੈਂ ਲੈ ਲਓ। ਆਹ ਇੱਕ ਮੱਗ ਬੇਟੇ ਵਾਸਤੇ ਲਿਆਂਦਾ, ਕਿਉਂਕਿ ਉਹਨੂੰ ਉੱਥੇ ਚਾਹੀਦਾ, ਫਿਰ ਇਹ ਉਹਦਾ ਮੱਗ ਹੈ। ਮੈਂ ਹੁਣ ਕਲੀਨ ਕਰਦੀ ਹਾਂ, ਸਾਰੇ ਕਲੀਨ ਕਰੂੰਗੀ, ਤਾਂ ਮੈਂ ਇੱਥੇ ਰੱਖਤੇ ਸੀਗੇ, ਸਫਾਈ ਕਰਨੀ ਹੈ। ਦਹੀਂ ਪਨੀਰ ਫਰਿੱਜ ਵਿੱਚ ਰੱਖਤਾ, ਕਾਲਾ ਨਮਕ ਸੀ, ਇਹਨੂੰ ਮੈਂ ਡੱਬੇ ਵਿੱਚ ਪਾ ਦੂੰ, ਕਾਲਾ ਨਮਕ ਖਤਮ ਹੋਇਆ ਪਿਆ। ਬਸ ਇੰਨੇ ਕੰਮ ਸੀਗੇ ਮੈਨੂੰ ਤਾਂ, ਬਸ ਡੈਂਟਿਸਟ ਦੇ ਹੀ ਟਾਈਮ ਲੱਗਾ ਬੈਠੀ ਨੂੰ, ਬਾਕੀ ਸਾਰੇ ਕੰਮ ਇਹਨਾਂ ਦਵਿੰਦਰ ਨੇ ਹੀ ਕਰੇ ਨੇਗੇ। ਹੁਣ ਆ ਕੇ ਖਾਣ ਪੀਣ ਦੀ ਕਰਦੇ ਹਾਂ ਤਿਆਰੀ। ਮੈਂ ਦੋ ਤਿੰਨ ਤਿੰਨ ਐਗ ਬੋਇਲ ਕਰਨੇ ਰੱਖੇ ਨੇ ਉੱਧਰ, ਇੱਧਰ ਮੈਂ ਚਣੇ ਰੱਖੇ ਨੇ। ਦਵਿੰਦਰ ਕਹਿੰਦੇ ਮੈਂ ਚਨਾ ਚਾਟ ਖਾਣੀ ਆ, ਮੈਂ ਬੋਇਲਡ ਐਗ ਖਾ ਲੂੰਗੀ, ਕੁਛ ਥੋੜ੍ਹੀ ਸਬਜ਼ੀ ਪਈ ਆ ਉਹ ਖਾ ਲੂੰਗੀ। ਬਸ ਐਂ ਕਰਕੇ ਕਰਦੇ ਹਾਂ ਆਪਣਾ ਡਿਨਰ। ਉਸ ਤੋਂ ਬਾਅਦ ਨਹਾਉਣੇ ਧੋਣੇ ਆ, ਕੱਪੜੇ ਪਏ ਨੇ ਪ੍ਰੈਸ ਵਾਲੇ, ਕੱਲ੍ਹ ਨੂੰ ਕਰੂੰਗੀ। ਸਬਜ਼ੀ ਮੈਂ ਸੋਚ ਰਹੀ ਹਾਂ ਕੱਟ ਕੇ ਰੱਖਦਾ ਫਲੀਆਂ ਦੀ, ਉਹ ਮੈਂ ਟਰਾਈ ਕਰੂੰਗੀ ਕੱਟਣਾ।
ਤੇ ਇੱਧਰ ਮੈਂ ਪ੍ਰੈਪਰੇਸ਼ਨ ਕਰ ਰਹੀ ਸੀ ਚਾਟ ਦੀ। ਚਣੇ ਬੋਇਲ ਹੋ ਚੁੱਕੇ ਸੀ, ਚਣੇ ਮੈਂ ਠੰਡੇ ਵੀ ਕਰ ਲਏ ਸੀ ਕੱਢ ਕੇ। ਤੇ ਇੱਧਰ ਮੈਂ ਸੈਲਡ ਕੱਟ ਲਿਆ, ਖੀਰਾ, ਟਮਾਟਰ, ਪਿਆਜ਼, ਹਰੀ ਮਿਰਚ, ਬਹੁਤ ਥੋੜ੍ਹੀ ਹਰੀ ਮਿਰਚ ਕੱਟੀ ਹੈ, ਅਤੇ ਕੁਛ ਮੈਂ ਪਨੀਰ ਦੇ ਪੀਸ ਕੱਟ ਲਏ। ਅਤੇ ਇਹ ਸਾਰੇ ਸਮਾਨ ਨੂੰ ਪਾ ਦਾਂਗੇ ਚਣੇ ਵਿੱਚ। ਇਹ ਚਣਾ ਚਾਟ ਆਪਾਂ ਬ੍ਰੇਕਫਾਸਟ ਵਿੱਚ ਵੀ ਖਾ ਸਕਦੇ ਹਾਂ, ਲੰਚ ਵਿੱਚ ਵੀ ਖਾ ਸਕਦੇ ਹਾਂ, ਪਰ ਡਿਨਰ ਵਿੱਚ ਮੈਨੂੰ ਲੱਗਦਾ ਅਵੋਇਡ ਕਰਨੀ ਚਾਹੀਦਾ, ਪਰ ਜੇ ਤੁਹਾਡੇ ਕੋਲ ਕੋਈ ਆਪਸ਼ਨ ਨਹੀਂ ਹੈਗੀ ਤਾਂ ਡਿਨਰ ਵਿੱਚ ਵੀ ਖਾ ਸਕਦੇ ਹੋਗੇ। ਅਤੇ ਇਹਦੇ ਵਿੱਚ ਮੈਂ ਪਾ ਲਏ ਸਾਰੇ ਮਸਾਲੇ, ਜਿਵੇਂ ਕਾਲਾ ਨਮਕ, ਕਾਲੀ ਮਿਰਚ, ਚਾਟ ਮਸਾਲਾ, ਭੁੰਨੇ ਹੋਏ ਜੀਰੇ ਦਾ ਪਾਊਡਰ ਪਾ ਲਿਆ ਅਤੇ ਇਹ ਸਾਰੇ ਮਸਾਲੇ ਪਾ ਲਏ। ਨਿੰਬੂ ਨਿਚੋੜ ਲਿਆ, ਖਾਸ ਕਰਕੇ ਨਿੰਬੂ ਅਤੇ ਚਾਟ ਮਸਾਲਾ ਤਾਂ ਸਭ ਤੋਂ ਜ਼ਰੂਰੀ, ਕਿਉਂਕਿ ਇਹੀ ਚੀਜ਼ਾਂ ਦੋ ਟੇਸਟ ਬਣਾਉਂਦੀਆਂ ਨੇ, ਚਟਪਟਾ ਜਿਹਾ, ਕਰਾਰਾ ਅਤੇ ਖੱਟਾ ਜਿਹਾ। ਅਤੇ ਹੁਣ ਚਨਾ ਚਾਟ ਰੈਡੀ ਹੈ।
ਟਾਈਮ ਹੋ ਰਿਹਾ ਨੌ ਵਜੇ ਦਾ ਅਤੇ ਮੇਰੀ ਕਿਚਨ ਹੁਣ ਕਲੀਨ ਹੋਈ ਹੈ, ਕਲੋਜ਼ ਕਰ ਰਹੀ ਹਾਂ ਬਸ ਮੈਂ। ਕਿਚਨ ਕਲੋਜ਼ਿੰਗ ਟਾਈਮ ਹੋ ਗਿਆ ਮੇਰੀ ਕਿਚਨ ਦਾ। ਇੱਧਰ ਮੈਂ ਦੁੱਧ ਕੱਢਿਆ ਆਪਣਾ, ਮੈਂ because ਹਜੇ ਮੈਂ ਨਹਾਉਣਾ, ਨਹਾ ਕੇ ਫਿਰ ਮੈਂ ਦੁੱਧ ਗਰਮ ਕਰੂੰਗੀ। ਮੈਂ ਢੱਕ ਕੇ ਰੱਖ ਦਿੰਦੀ ਹਾਂ, ਠੀਕ ਹੈ। ਇਹ ਸਬਜ਼ੀ ਮੈਂ ਨਹਾ ਕੇ ਅੰਦਰ ਏ ਸੀ ਰੂਮ 'ਚ ਬਹਿ ਕੇ ਆਰਾਮ ਨਾਲ ਬੈੱਡ 'ਤੇ ਫਿਰ ਮੈਂ ਕੱਟੂੰਗੀ, ਸਵੇਰੇ ਬਣ ਜੂ ਫਿਰ, ਨਹੀਂ ਤਾਂ ਪਈਆਂ ਸੁੱਕ ਜਾਣਗੀਆਂ, ਹੋਰ ਰਸ ਮੋੜ ਜਿਹੀ ਹੋ ਜਾਣਗੀਆਂ, ਹੈ ਨਾ। ਧੋਤੀਆਂ ਪਈਆਂ ਨੇ ਸਵੇਰ ਦੀਆਂ। ਫਿਰ ਮੈਂ ਇਹਨਾਂ ਨੂੰ ਬੈੱਡ 'ਤੇ ਬਹਿ ਕੇ ਆਰਾਮ ਨਾਲ ਕੱਪੜਾ ਵਿਛਾ ਕੇ ਉੱਥੇ ਕੱਟਦੀ ਹਾਂ। ਅਤੇ ਇੱਧਰ ਦਵਿੰਦਰ ਨੇ ਆਪਣੀ ਚਨਾ ਚਾਟ ਖਾ ਲਈ ਅਤੇ ਲੈਮਨ ਸੋਡਾ ਜਾਂ ਫਰੈਸ਼ ਲੈਮਨ ਉਹਨਾਂ ਦਾ ਰੈਡੀ ਹੈ। ਬਸ ਮੈਂ ਨਹਾਉਣ ਜਾਂਦੀ ਹਾਂ, ਉਹ ਕਹਿੰਦੇ ਫਰਿੱਜ ਵਿੱਚ ਰੱਖ ਜਾ। ਸਾਰਾ ਕੁਛ ਇਹਦੇ ਵਿੱਚ ਮੈਂ ਸਮਾਨ ਪਾਤਾ, ਸਿਰਫ ਸੋਡਾ ਪਾਉਣਾ, ਜਦੋਂ ਪੀਣਾ ਹੋਇਆ ਉਹਨਾਂ ਨੇ ਆਪੇ ਪਾ ਲੈਣਗੇ, ਨਹੀਂ ਪਹਿਲਾਂ ਹੀ ਪਾਤੋ ਫਿਰ ਉਹਦੀ ਨਾ ਫਿਜ਼ ਆ ਜਿਹੜੀ ਗੈਸ ਆ ਖਤਮ ਹੋ ਜੂਗੀ। ਆਹ ਮੇਰੀ ਇੰਨੀ ਕੁ ਮੈਂ ਪਹਿਲਾਂ ਪ੍ਰੈਪ ਕਰਤੀ, because ਫਿਰ ਨਹਾ ਕੇ ਕਿਚਨ 'ਚ ਆ ਕੇ ਕੰਮ ਕਰਨਾ ਥੋੜ੍ਹਾ ਮੁਸ਼ਕਲ ਹੋ ਜਾਂਦਾ, ਗਰਮੀ ਗਰਮੀ ਬੰਦਾ ਫਿਰ ਹੋ ਜਾਂਦਾ ਨਾ। ਇੱਧਰ ਚਣੇ ਸੀ ਜਿਹੜੇ ਮੈਂ ਥੋੜ੍ਹੇ ਜਿਹੇ ਬੋਇਲ ਕਰੇ ਸੀ ਚਾਟ ਲਈ, ਕੁਛ ਬਚ ਗਏ ਸੀ, ਉਹ ਮੈਂ ਰੱਖਤੇ ਇੱਥੇ ਇੱਦਾਂ ਭਾਂਡੇ ਵਿੱਚ ਪਾ ਕੇ।
ਮੈਂ ਇੱਦਾਂ ਕੱਪ 'ਚ ਪਾਤੇ, ਫਿਰ ਸਪੇਸ ਘੱਟ ਰੋਕੂਗਾ ਨਾ ਫਰਿੱਜ ਵਿੱਚ, ਅਤੇ ਕੱਲ੍ਹ ਨੂੰ ਜੇ ਸਬਜ਼ੀ ਵਗੈਰਾ ਬਣਾਉਂਗੀ ਉਹ 'ਚ ਐਡ ਹੋ ਜਾਣਗੇ। ਅਤੇ ਪਾਣੀ ਸੀ ਉਹ ਵੀ ਮੈਂ ਇਹਦੇ ਵਿੱਚ ਹੀ ਪਾਤਾ ਇੱਕ ਵਾਰੀ, ਚਣੇ ਵੀ ਵਿੱਚ ਹੀ ਪਾਤੇ, ਹਾਲੇ ਥੋੜ੍ਹੇ ਜਿਹੇ ਗਰਮ ਸੀਗੇ। ਇਹ ਮੈਂ ਫਿਰ ਫਰਿੱਜ ਵਿੱਚ ਰੱਖ ਜੂੰਗੀ। ਇਹ ਮੈਂ ਤਿਆਰੀ ਆਹ ਮੈਂ ਫਰਿੱਜ ਵਿੱਚ ਰੱਖ ਦਿੰਦੀ ਹਾਂ। ਇੰਨੀ ਕੁ ਤਿਆਰੀ ਮੈਂ ਕਰਕੇ ਜਾ ਰਹੀ ਹਾਂ। ਫਿਰ ਮੈਂ ਨਹਾ ਮਾ ਕੇ ਦੁੱਧ ਗਰਮ ਕਰਦੀ ਹਾਂ ਆਪਣਾ।
ਅਤੇ ਹੁਣ ਸੀ ਰਾਤ ਦਾ ਟਾਈਮ, ਮੈਂ ਕਿਚਨ ਦਾ ਸਾਰਾ ਕੰਮ ਡਨ ਕਰ ਲਿਆ ਸੀ। ਦੁੱਧ ਮੈਂ ਆਪਣਾ ਗਰਮ ਕਰਕੇ ਕੋਲੇ ਰੱਖ ਲਿਆ ਸੀ, ਨਾਲ ਨਾਲ ਮੈਂ ਦੁੱਧ ਪੀ ਲੂੰਗੀ ਅਤੇ ਨਹਾ ਵੀ ਮੈਂ ਲਈ ਸੀ, ਨਹਾਉਣ ਦਾ ਕੰਮ ਵੀ ਖਤਮ ਹੋ ਗਿਆ ਸੀ। ਬਸ ਹੁਣ ਆਈ ਸੀ ਮੈਂ ਸਬਜ਼ੀ ਕੱਟ ਕੇ ਰੱਖਦਾ। ਫਲੀਆਂ ਮੈਂ ਧੋ ਕੇ ਸਵੇਰੇ ਰੱਖਤੀਆਂ ਸੀ, ਬਸ ਕੱਟਣ ਦਾ ਮੇਰਾ ਟਾਈਮ ਨਹੀਂ ਲੱਗਿਆ। ਮੈਂ ਕਿਹਾ ਹੁਣ ਕੱਟਦਾ ਫਿਰ ਸਵੇਰੇ ਸਬਜ਼ੀ ਬਣ ਜੂਗੀ, ਜੇ ਨਾ ਕੱਟੀਆਂ ਤਾਂ ਮੈਨੂੰ ਸਵੇਰੇ ਫੇਰ ਕੱਟਣ ਦਾ ਟਾਈਮ ਨਹੀਂ ਲੱਗਣਾ, ਮੈਂ ਫੇਰ ਕਹਿ ਦੇਣਾ ਚੱਲ ਕੱਟੀਆਂ ਨਹੀਂ ਹੈਗੀਆਂ, ਕੋਈ ਹੋਰ ਸੌਖੀ ਆਪਸ਼ਨ ਦੇਖ ਲਾਂ, ਕਿਉਂਕਿ ਸਵੇਰੇ ਇੰਨੇ ਕੰਮ ਹੋ ਜਾਂਦੇ ਨੇ। ਸੋ ਬੈਟਰ ਆ ਕਿ ਸਬਜ਼ੀ ਜਿਹੜੀ ਕੋਈ ਇਹੋ ਜਿਹੀ ਹੁੰਦੀ ਜ਼ਿਆਦਾ ਟਾਈਮ ਟੇਕਿੰਗ ਵਾਲੀ ਵੀ ਰਾਤ ਨੂੰ ਕੱਟ ਕੇ ਰੱਖ ਲਓ। ਜਦੋਂ ਆਪਣੇ 'ਤੇ ਜ਼ਿੰਮੇਵਾਰੀ ਹੁੰਦੀ ਹੈ ਨਾ ਵੀ ਆਪਾਂ ਕੁਛ ਕਰਨਾ, ਫਿਰ ਆਪਾਂ ਔਖੇ ਸੌਖੇ ਸਾਰਾ ਕੁਛ ਹੀ ਕਰ ਦਿਆਂਗੇ। ਜ਼ਿੰਮੇਵਾਰੀ ਬਹੁਤ ਵੱਡੀ ਚੀਜ਼ ਹੋ ਜਾਂਦੀ ਹੈਗੀ। ਜੋ ਆਪਣੇ 'ਤੇ ਜ਼ਿੰਮੇਵਾਰੀ ਵੀ ਆਪਾਂ ਹੀ ਸਵੇਰੇ ਕਿਚਨ 'ਚ ਖਾਣਾ ਬਣਾਉਣਾ, ਆਪਾਂ ਨੂੰ ਪੁੱਛਣਗੇ ਸਾਰੇ ਕੀ ਬਣਾਇਆ, ਆਪਣੇ ਕਣੀ ਦੇਖਣਗੇ ਵੀ ਖਾਣਾ ਕਦੋਂ ਬਣ ਗਿਆ ਅਤੇ ਕਦੋਂ ਆਪਾਂ ਨੂੰ ਸਰਵ ਹੋ ਰਿਹਾ, ਫਿਰ ਉਹ ਜ਼ਿੰਮੇਵਾਰੀ ਵੱਡੀ ਹੋ ਜਾਂਦੀ। ਇਸ ਕਰਕੇ ਸਾਰਾ ਦੇਖਣਾ ਪੈਂਦਾ ਵੀ ਅੱਜ ਕੀ ਬਣਿਆ ਸੀ ਅਤੇ ਕੱਲ੍ਹ ਨੂੰ ਕੀ ਬਣਾਉਣਾ। ਸਾਰੀ ਪਲੈਨਿੰਗ ਕਰਕੇ ਜੇ ਰੱਖਾਂਗੇ, ਇੱਕ ਦਿਨ ਪਹਿਲਾਂ ਹੀ ਸੋਚਾਂਗੇ ਨੈਕਸਟ ਡੇ ਬਾਰੇ ਹੈ ਨਾ ਵੀ ਕੱਲ੍ਹ ਨੂੰ ਕੀ ਮੀਲਸ 'ਚ ਆਪਾਂ ਕੀ ਬਣਾਉਣਾ, ਤਾਂ ਆਪਾਂ ਨੂੰ ਵੀ ਈਜ਼ੀ ਹੋ ਜਾਂਦਾ ਗਾ, ਆਪਾਂ ਵੀ ਫਿਰ ਸਵੇਰੇ ਉਲਝਦੇ ਨਹੀਂ ਗੇ। ਬਾਕੀ ਕੱਪੜੇ ਮੇਰੇ ਪ੍ਰੈਸ ਵਾਲੇ ਰਹਿ ਗਏ ਸੀ, ਉਹ ਮੈਂ ਕੱਲ੍ਹ ਨੂੰ ਹੀ ਪ੍ਰੈਸ ਕਰੂੰਗੀ। ਸੋ ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ thank you. ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।